ਇੱਕੀ ਜਨਵਰੀ ਦੀ ਦੇਰ ਰਾਤ ਸ਼ਾਮ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਲਤਾਨਵਿੰਡ ਦੇ ਇੱਕ ਏਰੀਏ ਦੇ ਵਿੱਚ ਰਕੇਸ਼ ਕੁਮਾਰ ਜੀ, ਜਿਹੜੇ ਕਿ ਸੁਨਿਆਰੇ ਦਾ ਉਹਨਾਂ ਦਾ ਕੰਮ ਸੀਗਾ, ਢਲਾਈ ਦਾ, ਸੋਨੇ ਨੂੰ ਢਲਾਈ ਦੇ ਕੰਮ ਸੀਗਾ, ਉੱਥੇ ਉਹਨਾਂ ਦੇ ਕੋਈ ਚਾਰ ਵਿਅਕਤੀ, ਅਣਪਛਾਤੇ ਵਿਅਕਤੀ ਜਿਹੜੇ ਉਹਨਾਂ ਦੀ ਦੁਕਾਨ ਤੇ ਆਏ ਤੇ ਉੱਥੋਂ ਜਿਹੜਾ ਢਲਾਈ ਵਾਲਾ ਸੋਨਾ ਉਹਨਾਂ ਕੋਲ ਪਿਆ ਸੀ, ਉਹ ਉੱਥੋਂ ਚੱਕ ਕੇ ਲੈ ਕੇ ਫਰਾਰ ਹੋ ਗਏ। ਇਮੀਡੀਏਟਲੀ ਪੁਲਿਸ ਨੇ ਜਿਹੜਾ ਇਮੀਡੀਏਟਲੀ ਉੱਤੇ ਐਕਸ਼ਨ ਲਿਆ। ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ, ਸਾਡੇ ਏਡੀਸੀਪੀ ਜਸਰੂਪ ਕੌਰ, ਏਸੀਪੀ ਜਿਹੜੇ ਸਾਡੇ ਅ, ਅਨੁਭਵ ਜੈਨ ਜੀ, ਨਾਲ ਉਹਨਾਂ ਦੇ ਐਸਐਚਓ ਬਲਜਿੰਦਰ, ਇਹਨਾਂ ਦੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਗਿਆ। ਉਹਨਾਂ ਨੂੰ ਵੱਖ-ਵੱਖ ਟੀਮਾਂ ਜਿਹੜੀਆਂ ਵੱਖ-ਵੱਖ ਉਹਨਾਂ ਦੇ ਜਿਸ ਹਿਸਾਬ ਨਾਲ ਹਿਊਮਨ ਇੰਟੈਲੀਜੈਂਸ ਅਤੇ ਸਾਨੂੰ ਜਿਹੜੇ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਜੋ ਜੋ ਸਾਡੇ ਪੁਲਿਸ ਦੇ ਅੱਗੇ ਲੀਡਸ ਆਈਆਂ, ਉਸ ਹਿਸਾਬ ਨਾਲ ਪੁਲਿਸ ਅੱਗੇ ਕਾਰਵਾਈ ਉਹਨਾਂ ਨੇ ਇਮੀਡੀਏਟਲੀ ਕੀਤੀ। ਇਹ ਇੱਕ ਤਰ੍ਹਾਂ ਬਿਲਕੁਲ ਬਲਾਈਂਡ ਕੇਸ ਸੀ, ਕਿਉਂਕਿ ਵਿਅਕਤੀਆਂ ਦੀ ਕੋਈ ਬਿਲਕੁਲ ਨਹੀਂ ਪਤਾ ਸੀ ਵੀ ਕਿਹੜੇ ਵਿਅਕਤੀ ਆਏ ਨੇ, ਲੇਕਿਨ ਪੁਲਿਸ ਦੁਆਰਾ ਬਹੁਤ ਜ਼ਿਆਦਾ ਅ, ਮਿਹਨਤ ਕਰਦੇ ਹੋਏ ਜਿਹੜੇ ਤਿੰਨ ਦਿਨਾਂ ਦੇ ਅੰਦਰ ਹੀ ਉਹਨਾਂ ਦੇ ਵਿੱਚੋਂ ਜਿਹੜੇ ਅ, ਤਿੰਨ ਵਿਅਕਤੀ ਜਿਹੜੇ ਨੇ ਉਹ ਫੜ ਲਏ ਗਏ ਨੇ। ਟੋਟਲ ਇਹਨਾਂ ਦੇ ਵਿੱਚ ਜੋ ਹੁਣ ਤੱਕ ਤਫਤੀਸ਼ 'ਚ ਗੱਲ ਸਾਹਮਣੇ ਆਈ ਹੈ ਕਿ ਛੇ ਵਿਅਕਤੀ ਨੇ, ਜਿਨ੍ਹਾਂ ਵਿੱਚੋਂ ਅ, ਦੋ ਵਿਅਕਤੀ ਜਿਹੜੇ ਇੱਕ ਜ- ਅ, ਭੁਪਿੰਦਰ ਸਿੰਘ, ਜਸ਼ਨਪ੍ਰੀਤ ਸਿੰਘ ਤੇ ਹਰਪ੍ਰੀਤ ਕੌਰ, ਇਹ ਤਿੰਨ ਜਣੇ ਜਿਹੜੇ ਫੜ ਲਏ ਗਏ ਹਨ। ਜਿਹੜਾ ਜਸ਼ਨਪ੍ਰੀਤ ਹੈ ਇਹ ਤੇ ਇਹਦੇ ਨਾਲ ਤਿੰਨ ਹੋਰ ਸਾਥੀ ਜਿਹੜੇ ਉਸ ਦਿਨ ਮੌਕੇ ਤੇ ਜਿਹੜੇ ਅੰਦਰ ਗਏ ਸੀ ਦੁਕਾਨ ਤੇ, ਜਿਨ੍ਹਾਂ ਨੇ ਉਹ ਲੁੱਟ ਨੂੰ ਅੰਜਾਮ ਦਿੱਤਾ ਸੀਗਾ, ਇਹਨਾਂ ਤੋਂ ਜਿਹੜੇ ਜਸ਼ਨਪ੍ਰੀਤ ਫੜਿਆ ਗਿਆ, ਜਿਹੜੇ ਬਾਕੀ ਤਿੰਨ ਹੈ ਉਹ ਵੀ ਜਲਦੀ ਅਰੈਸਟ ਹੋ ਜਾਣਗੇ। ਜਿਹੜੇ ਇਹਨਾਂ ਦੇ ਨਾਲ ਲੜਕੀ ਜਿਹੜੀ ਸੀਗੀ, ਉਹਦੇ ਤੋਂ ਵੀ ਦੋ ਲੱਖ ਦੀ ਬਰਾਮਦਗੀ ਹੋਈ ਹੈ। ਜਿਹੜੇ ਨਾਲ ਦੂਜਾ ਭੁਪਿੰਦਰ ਹੈ ਤੇ ਜਸ਼ਨਪ੍ਰੀਤ, ਇਹਨਾਂ ਤੋਂ ਟੋਟਲ ਤਿੰਨਾਂ ਜਾਣਿਆਂ ਤੋਂ ਚਾਰ ਲੱਖ ਦੀ ਬਰਾਮਦਗੀ ਅਤੇ ਇੱਕ ਸੌ ਬਵੰਜਾ ਗ੍ਰਾਮ ਦੇ ਕਰੀਬ ਸੋਨਾ ਜਿਹੜਾ ਬਰਾਮਦ ਹੋ ਗਿਆ। ਟੋਟਲ ਜਿਹੜਾ ਸੋਨਾ ਉੱਥੋਂ ਉਸ ਦਿਨ ਢਲਾਈ ਵਾਸਤੇ, ਜਿਹਦੇ ਵਿੱਚ ਸ਼ੁੱਧ ਤੇ ਜਿਹੜਾ ਮਿਕਸ ਵਾਲਾ ਹੁੰਦਾ ਹੈ, ਉਹ ਦੋ ਸੌ ਨੱਬੇ ਗ੍ਰਾਮ ਦੇ ਕਰੀਬ ਉੱਥੋਂ ਜਿਹੜਾ ਅ, ਚੋਰੀ ਉਹਨਾਂ ਨੇ ਕੀਤਾ ਸੀਗਾ। ਪੁਲਿਸ ਨੇ ਬੜਾ ਐਕਟਿਵਲੀ ਤੇ ਬੜਾ ਇੰਟੈਲੀਜੈਂਟਲੀ ਜਿਹੜਾ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਤਹਿਤ ਸਾਡੀ ਪੂਰੀ ਜਿਹੜੀ ਪੁਲਿਸ ਟੀਮ ਨੇ ਮਿਹਨਤ ਕਰਦੇ ਹੋਏ ਅ, ਬਹੁਤ ਤੇਜ਼ੀ ਨਾਲ, ਮੁਸਤੈਦੀ ਨਾਲ ਇਹਨਾਂ ਜਿਹੜੇ ਇਹਨਾਂ ਨੂੰ ਜਲਦੀ ਤਫਤੀਸ਼ ਦੇ ਵਿੱਚ ਅਰੈਸਟ ਕੀਤੇ ਗਏ, ਮੁਲਜ਼ਮ ਫੜੇ ਗਏ ਨੇ, ਇਸ ਕੇਸ ਨੂੰ ਹੱਲ ਕੀਤਾ ਹੈ। ਜਿਹੜੇ ਬਾਕੀ ਤਿੰਨ ਰਹਿ ਗਏ, ਉਹ ਵੀ ਬੜੀ ਜਲਦੀ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਜਾਣਗੇ।
ਔਰਤ ਦਾ ਕੀ ਰੋਲ ਸੀ ਸਰ ਇਹਦੇ ਵਿੱਚ, ਜਿਹੜੀ ਲੜਕੀ ਹੈ ਖਾਸ ਤੌਰ ਤੇ, ਕਹਿੰਦੇ ਮਾਸਟਰਮਾਈਂਡ ਹੋਈ ਸੀ?
ਅ, ਨਹੀਂ, ਇਹਦੇ ਵਿੱਚ ਜਿਹੜਾ ਮਾਸਟਰਮਾਈਂਡ ਵਾਲਾ ਜਿਹੜਾ ਇੱਕ ਲੜਕਾ ਉਹਦੇ ਵਿੱਚ ਹੈਗਾ ਰਾਜਦੀਪ ਸਿੰਘ ਦਾ, ਜਿਹੜਾ ਹੁਣ ਤੱਕ ਤਫਤੀਸ਼ ਸਾਹਮਣੇ ਆ ਰਿਹਾ ਹੈਗਾ, ਲੇਕਿਨ ਇਹ ਤਫਤੀਸ਼ ਦੇ ਵਿੱਚ ਅੱਗੇ ਅੱਗੇ ਜਿਸ ਤਰੀਕੇ ਨਾਲ ਬਾਕੀ ਬੰਦੇ ਫੜੇ ਜਾਣਗੇ, ਉਸ ਹਿਸਾਬ ਨਾਲ ਸਾਹਮਣੇ ਆਏਗਾ। ਲੇਕਿਨ ਲੜਕੀ ਕੋਲੋਂ ਵੀ ਜਿਹੜਾ ਇਹਨਾਂ ਨੇ ਉੱਥੋਂ ਸੋਨਾ ਵੇਚਿਆ, ਜਿਹੜਾ ਕੀਤਾ, ਉਹਦਾ ਦੋ ਲੱਖ ਰੁਪਏ ਉਹਦੇ ਲੜਕੀ ਕੋਲ ਵੀ ਬਰਾਮਦ ਹੋਇਆ।
ਉਹ ਕੀ ਕਰਦੀ ਕੀ ਲੜਕੀ ਉੱਥੇ ਹੀ ਉਹਨਾਂ ਨਾਲ
ਇਹ ਇਹਨਾਂ ਦੇ ਨਾਲ ਹੀ ਹੈ। ਇਹ ਸਾਰੇ ਜਣੇ ਇਕੱਠੇ ਇਹੋ ਜਿਹਾ ਅ, ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਕੰਮ ਕਰਦੇ।
ਪਹਿਲਾਂ ਕਿ- ਕਿੰਨੀਆਂ ਵਾਰਦਾਤਾਂ ਕੀਤੀਆਂ ਕਿ ਪਹਿਲੀ ਸੀਗੀ?
ਨਹੀਂ, ਇਹ ਸਾਰੇ ਤਫਤੀਸ਼ ਦੇ ਵਿੱਚ ਦੇਖ ਰਹੇ ਹਾਂ। ਹੁਣ ਤੱਕ ਜਿਹੜੀ ਚੀਜ਼ ਸਾਹਮਣੇ ਆਈ ਹੈ, ਹੁਣ ਤੱਕ ਫਿਲਹਾਲ ਜਿਹੜੀ ਇਹਨੂੰ ਇਮੀਡੀਏਟਲੀ ਅਸੀਂ ਟਰੇਸ ਕਰਕੇ ਇਹ ਬੰਦੇ ਜਿਹੜੇ ਇਹਨਾਂ ਤੋਂ ਜਿਹੜੀ ਬਰਾਮਦਗੀ ਕੀਤੀ ਗਈ ਹੈ, ਅੱਗੇ ਫਰਦਰ ਇਹਨਾਂ ਦਾ ਉਹ ਵੀ ਚੱਲ ਰਿਹਾ ਹੈ।
ਕਿੱਥੋਂ ਦੇ ਨੇ?
ਇਹ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਅਲੱਗ-ਅਲੱਗ।
ਸਰ, ਇਹਨੂੰ ਇਨਫੋਰਮੇਸ਼ਨ ਕਿਵੇਂ ਆਈ ਕਿ ਦੂਸਰੀ ਮੰਜ਼ਿਲ ਦੇ ਉੱਤੇ ਜਿਹੜਾ ਹੈਗਾ ਉਹ ਜਿਹੜਾ ਬੰਦੇ ਕੋਲ ਸੋਨਾ ਪਿਆ?
ਉਹ ਹਾਂ ਕਿ ਜਾਂ ਰੇਕੀ ਕਿੱਦਾਂ ਕੀਤੀ
ਦੇਖੋ, ਇਹ ਚੀਜ਼ ਜਿਵੇਂ ਅਸੀਂ ਵੀ ਜਾਣਦੇ ਹਾਂ, ਅਲੱਗ-ਅਲੱਗ ਅੰਮ੍ਰਿਤਸਰ ਦੇ ਵਿੱਚ ਥਾਵਾਂ ਤੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਕਾਰੋਬਾਰ ਜਿਹੜਾ ਹੈ ਚੱਲਦੇ ਕਰਦੇ ਨੇ। ਇਹੋ ਜਿਹੇ ਵਿਅਕਤੀਆਂ ਨੂੰ ਜਿਹੜੀ ਵੀ ਸਾਡੀ ਤਫਤੀਸ਼ 'ਚ ਅਸੀਂ ਦੇਖ ਰਹੇ ਹਾਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਇਨਪੁਟ ਦਿੱਤੀ ਜਾਂ ਇਹ ਖੁਦ ਪਹਿਲਾਂ ਉੱਥੇ ਆਏ, ਉਹ ਸਾਰੀਆਂ ਚੀਜ਼ਾਂ ਹੀ ਤਫਤੀਸ਼ 'ਚ ਦੇਖੀਆਂ ਜਾ ਰਹੀਆਂ।
ਇਹ ਸੋਨੇ ਦਾ ਕੰਮ ਕਰਦੇ ਆ ਜੀ ਇਹਨਾਂ ਚੋਂ ਕੋਈ?
ਪਲੱਸ ਨਹੀਂ, ਇਹਨਾਂ ਦੇ ਵਿੱਚੋਂ ਅਜੇ ਤੱਕ ਜਿਹੜਾ ਤਫਤੀਸ਼ ਤਫਤੀਸ਼ ਚੀਜ਼ ਨਹੀਂ ਸਾਹਮਣੇ ਆਈ, ਲੇਕਿਨ ਜਿਹੜਾ ਜਿਹੜਾ ਆਏਗਾ ਉਹ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ, ਕਿਉਂਕਿ ਅਜੇ ਤਿੰਨ ਵਿਅਕਤੀ ਹੋਰ ਹੈਗੇ ਨੇ, ਉਹ ਵੀ ਜਦੋਂ ਅਸੀਂ ਅਰੈਸਟ ਕਰ ਲਾਂਗੇ ਤੇ ਤਫਤੀਸ਼ ਦੇ ਵਿੱਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ, ਪਲੱਸ ਜਿਹੜੀਆਂ ਬਾਕੀ ਦੀ ਬਰਾਮਦਗੀ ਉਹ ਵੀ ਅਸੀਂ ਜਲਦੀ ਪੂਰੀ ਕਰਾਂਗੇ।
ਕੋਈ ਐਫ I R, ਕੋਈ ਪੁਰਾਣੀ ਐਫ I R ਨਹੀਂ ਹੈਗੀ ਕੋਈ?
sir, ਇਹਨਾਂ ਦੀ ਏਜ ਕਿੰਨੀ ਹੈਗੀ?
ਨਹੀਂ, ਅਜੇ ਨਹੀਂ।
ਸਰ, ਇਹਨਾਂ ਦੀ ਏਜ ਕਿੰਨੀ ਹੈ ਤੇ ਕੰਮ ਕੀ ਹੈਗਾ?
ਇਹ ਸਰ ਇਹ ਸਾਰੇ ਨੌਜਵਾਨ ਨੇ, ਹੁਣ ਹੁਣ ਤੱਕ ਜਿਹੜੇ ਤਿੰਨੋਂ ਫੜੇ ਵੀਹ ਬਾਈ ਸਾਲ, ਪੱਚੀ ਸਾਲ ਤੱਕ ਦੀ ਏਜ ਹੈ।
ਨਸ਼ਾ ਨੁਸ਼ਾ ਕਰਦੇ ਕੋਈ, ਉਹਦੇ ਕਰਕੇ ਕੀਤੀ ਲੁੱਟ?
ਨਹੀਂ, ਨਸ਼ੇ ਵਾਲੀ ਚੀਜ਼ ਅਜੇ ਤੱਕ ਸਾਹਮਣੇ ਕੋਈ ਨਹੀਂ ਹੈ।
ਸਰ, ਇਹ ਲੜਕੀ ਦਾ ਕੀ ਰੋਲ ਸੀ ਮੇਨ?
Thank you.
ਕਿਉਂਕਿ ਮੇਨ ਦੱਸਿਆ ਉਹਦੇ ਕੋਲ ਪੈਸੇ ਜਮ੍ਹਾਂ ਕਰਾਉਂਦੇ ਸੀ ਤੇ ਉਹ ਤੇ ਸ਼ੱਕ ਨਾ ਹੋਵੇ ਇਸ ਤਰ੍ਹਾਂ ਕਰਦੇ।
ਦੇਖੋ, ਤੁਹਾਨੂੰ ਦੱਸਿਆ ਵੀ ਇਹਦੇ ਕੋਲ ਦੋ ਲੱਖ ਰੁਪਏ ਦੀ ਬਰਾਮਦਗੀ ਹੁਣ ਤੱਕ ਹੋਈ ਹੈ ਲੜਕੀ ਕੋਲੋਂ। ਤਫਤੀਸ਼ 'ਚ ਇਹਨੇ ਹੋਰ ਕੀ ਕੀ ਰੋਲ ਨਿਭਾਇਆ ਉਹ ਸਾਰਾ ਸਾਹਮਣੇ ਆਏਗਾ, ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ, ਕਿਉਂਕਿ ਤਿੰਨ ਵਿਅਕਤੀ ਮੈਂ ਦੱਸਿਆ ਹੈ, ਤਿੰਨ ਫੜੇ ਗਏ ਨੇ, ਤਿੰਨ ਹੋਰ ਬਾਕੀ ਰਹਿ ਗਏ ਨੇ। ਉਹਨਾਂ ਨੂੰ
ਸਰ, ਟੋਟਲ ਰਿਕਵਰੀ ਜਿਹੜੀ ਹੋਈ ਸੀ, ਲੁੱਟ ਕਿੰਨੀ ਹੋਈ ਤੇ ਰਿਕਵਰੀ ਕਿੰਨੀ ਹੋਈ?
ਦੋ ਸੌ ਨੱਬੇ ਗ੍ਰਾਮ ਦੇ ਕਰੀਬ ਇਹਦਾ ਸੀਗਾ, ਲੇਕਿਨ ਉਹਦੇ ਵਿੱਚ ਮਿਕਸ ਜਿਹੜਾ ਹੁੰਦਾ, ਜਿਹਨੂੰ ਸ਼ੁੱਧ ਇੱਕ ਸੋਨਾ ਕਹਿੰਦੇ ਆ, ਇੱਕ ਮਿਕਸ ਹੈਗਾ, ਤੇ ਇਹਦੇ ਵਿੱਚੋਂ ਜਿਹੜਾ ਉਹ ਮਿਕਸ ਸੋਨਾ ਸੀਗਾ, ਜਿਹਦੇ ਵਿੱਚੋਂ ਹੁਣ ਤੱਕ ਇੱਕ ਸੌ ਬਵੰਜਾ ਗ੍ਰਾਮ ਤੇ ਚਾਰ ਲੱਖ ਰੁਪਈਆ ਜਿਹੜਾ ਇਹ ਦੋ ਬਰਾਮਦਗੀ ਉਹਨਾਂ ਤੋਂ ਹੋਈ ਹੈ ਜੀ।
ਸਰ, ਇਹ ਜਿਹੜਾ ਗੋਲਡ ਗੈਂਗ ਲੁੱਟਣ ਵਾਲਾ ਗਰੋਹ ਹੈਗਾ ਸੀ, ਇਹਨਾਂ ਨੇ ਗਰੋਹ ਨੈਟਵਰਕ ਆਪਣਾ ਪਹਿਲਾਂ ਤੋਂ ਬਣਾ ਕੇ ਰੱਖਿਆ ਸੀ ਕਿ ਇਹਨਾਂ ਨੇ ਕੇਵਲ ਗੋਲਡ ਵਾਲੇ ਨੂੰ ਹੀ ਨਿਸ਼ਾਨਾ ਬਣਾਉਣਾ ਸੀ? ਤੇ ਦੂਜੀ ਗੱਲ ਹੈ, ਪੁਲਿਸ ਸੀਸੀਟੀਵੀ ਨਾਲ ਪਹੁੰਚੀ ਹੈ ਜਾਂ ਇਹਨਾਂ ਦੇ ਫੋਨ ਕਾਲ, ਕਿੱਦਾਂ ਪੁਲਿਸ ਪਹੁੰਚੀ?
ਦੇਖੋ
Trace ਕਿੱਦਾਂ ਕੀਤਾ?
ਦੇਖੋ ਇਹ ਸਾਡੇ ਤਫਤੀਸ਼ ਦਾ ਪਾਰਟ ਹੈ।
ਨਹੀਂ ਨਹੀਂ, ਉਹ ਤਾਂ ਹੈ ਤੁਹਾਡਾ,
ਇਹ ਤੇ ਇਹ ਤੇ ਮੈਂ
ਇਹ ਗੋਲਡ ਗੈਂਗ ਕਿਵੇਂ ਬਣਿਆ?
ਉਹ ਨਾ ਦੱਸੋ, ਪਰ ਵਾਹ
we have ਸਾਡਾ ਆਪਣਾ ਇੱਕ ਜਿਹੜਾ ਨੈਟਵਰਕ ਸਰਕਲ ਰਹਿੰਦਾ ਹੈ। ਪੁਲਿਸ ਦੀ ਇਹ ਮਿਹਨਤ ਹੈ, ਇਹ ਪੁਲਿਸ ਦੀ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੀ ਕੀਤੀ ਜਾਣ ਵਾਲੀ ਮਿਹਨਤ ਆ।
ਮੈਂ
ਸਾਡੇ ਜਿਹੜੇ ਗਰਾਊਂਡ ਲੈਵਲ ਤੋਂ ਲੈ ਕੇ ਸਾਡੇ ਆਫੀਸਰ ਤੱਕ ਜਿਹੜੇ ਸਾਰੇ ਆਫੀਸਰਸ ਨੇ, ਉਹਦੇ ਵਿੱਚ ਸਾਡੇ ਕਾਂਸਟੇਬਲ, ਸਾਡੇ ਹੈਸਕੋ ਹੈੱਡ ਕਾਂਸਟੇਬਲ, ਏਐਸਆਈ, ਆਈਓ ਜਿਹੜੇ ਲੱਗੇ ਨੇ, ਸਾਡੇ ਉਹਨਾਂ ਦੇ ਡੀਐਸਪੀ, ਸੁਪਰਵਾਈਜ਼ਰ ਆਫਸਰ, ਏਡੀਸੀਪੀ, ਸਾਰਿਆਂ ਦੀ ਮਿਹਨਤ ਹੁੰਦੀ ਹੈ ਇੱਕ ਦੂਜੇ ਦੇ ਨਾਲ ਟੀਮ ਵਰਕ ਦੇ ਵਿੱਚ। ਉਹ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਸਰ, ਇਹਦੀ ਇੱਕ ਥੋੜੀ ਜਿਹੀ ਮਿਹਨਤ ਉਦੋਂ ਜੇ ਇਹਦੀ ਵਾਰਦਾਤ ਹੋਈ ਨਾ ਸਕੇ ਤੇ ਇਸ- ਇਹਦੇ ਉੱਤੇ ਵੀ ਥੋੜਾ ਜਿਹਾ ਨਹੀਂ ਹੋ ਸਕਦੀ ਮਿਹਨਤ?
ਉਹਦੇ ਵਾਸਤੇ ਤੁਸੀਂ ਰੋਜ਼ ਰੋਜ਼ ਦੇਖਦੇ ਹੀ ਹੋ ਸਾਡੇ ਨਾਲ ਬਾਹਰ ਇਲਾਕੇ 'ਚ ਜਦੋਂ ਮਿਲਦੇ ਹੋ ਤੁਸੀਂ ਪੁਲਿਸ ਆਫੀਸਰਸ ਨੂੰ ਵੀ, ਵੀ ਜਿਹੜਾ ਇੰਨੇ ਨਾਕੇ, ਇੰਨੀਆਂ ਪੈਟਰੋਲਿੰਗ, ਚੈਕਿੰਗ ਜਿਹੜੀਆਂ ਚੱਲਦੀਆਂ ਰਹਿੰਦੀਆਂ, ਤੇ ਅੰਮ੍ਰਿਤਸਰ ਪੁਲਿਸ ਦੁਆਰਾ ਤੇ ਜਿਹੜਾ ਵੀ ਕੋਈ ਵੈਸੇ ਤੇ ਕੋਈ ਇਹੋ ਜਿਹਾ ਵਾਰਦਾਤ ਹੋਣ ਨਹੀਂ ਦਿੱਤੀ ਜਾਂਦੀ, ਪਰ ਜਿਹੜੀ ਜਿਹੜੀ ਹੋ ਰਹੀ ਹੈ ਹੰਡਰਡ ਪਰਸੈਂਟ ਦੇ ਵਿੱਚ ਹੁਣ ਤੱਕ ਸਾਰੀਆਂ ਟਰੇਸ ਕੀਤੀਆਂ ਗਈਆਂ, ਸਾਰਿਆਂ ਨੂੰ ਹੀ ਅਸੀਂ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜਿਆ।
ਟਫ ਸੀ ਸਰ ਇਹਨੂੰ, ਕਿਉਂਕਿ ਤੁਸੀਂ ਜਿਸ ਤਰ੍ਹਾਂ ਸਰ ਬਲਾਈਂਡ ਗਏ, ਕੋਈ ਕਾਫੀ ਚਰਚਾ 'ਚ ਵੀ ਰਿਹਾ ਕੇਸ।
ਬਿਲਕੁਲ ਜੀ, ਜਿਹੜਾ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੜੀ ਇੱਕ ਮਿਹਨਤ ਕੀਤੀ ਹੈ, ਬਹੁਤ ਮਿਹਨਤ ਕਰਨੀ ਪਈ ਸਾਡੀ ਟੀਮ ਨੂੰ। ਐਸਐਚਓ, ਡੀਐਸਪੀ ਸਾਹਿਬਾਨ ਪੂਰੇ ਦਿਨ ਰਾਤ ਇੱਥੇ ਮਿਹਨਤ ਤੇ ਲੱਗੇ, ਇੱਥੇ ਕੰਮ 'ਚ ਲੱਗੇ ਰਹੇ ਨੇ। ਆਲਦੋ ਇੱਥੇ ਛੱਬੀ ਜਨਵਰੀ ਦਾ ਵੀ ਇਸ ਟਾਈਮ ਸਾਰਾ ਉਹ ਵੀ ਇੱਕ ਡਿਊਟੀਆਂ ਚੱਲ ਰਹੀਆਂ ਸੀ, ਲੇਕਿਨ ਇਹ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਕਿ ਇਹਨਾਂ ਸਾਰਿਆਂ ਨੇ ਸਾਡੇ ਮਾਨਯੋਗ ਸੀ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ, ਉਹਨਾਂ ਦੀ ਸੁਪਰਵਿਜ਼ਨ ਹੇਠ ਇਹਨਾਂ ਨੇ ਇਸ ਚੀਜ਼ ਨੂੰ ਅ, ਸਿਰੰਜਾਮ ਦਿੱਤਾ ਹੈ। ਦੋਸ਼ੀ ਫੜੇ ਗਏ ਹਨ ਤੇ ਉਹਨਾਂ ਤੋਂ ਰਿਕਵਰੀ, ਭਾਰੀ ਰਿਕਵਰੀ ਵੀ ਕਰ ਲਈ ਹੈ।
ਇਹ ਘਰੇ ਸਰ, ਘਰੇ ਸੁੱਤੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.